ਹਾਂਜੀ ਪਿਆਰਿਓ, ਜਿਵੇਂ ਆਪਾਂ ਕੁਝ ਦਿਨ ਪਹਿਲਾਂ ਵਿਚਾਰ ਕੀਤੀ ਸੀ ਓਮ ਤੇ, ਕਿ ਓਮ ਅੱਖਰ ਦੇ ਵਿੱਚ ਸਾਨੂੰ ਪਰਮੇਸ਼ਰ ਦੇ ਨਾਲ ਮਿਲਾਪ ਦਾ ਗਿਆਨ ਦਿੱਤਾ ਗਿਆ ਹੈ, ਜਿਸ ਨੂੰ ਅਸੀਂ ਸਮਝਣਾ ਹੈ। ਤੇ ਇਹ ਵੀ ਆਪਾਂ ਵਿਚਾਰ ਕੀਤੀ ਸੀ ਕਿ ਅੱਗੇ ਜਾ ਕੇ ਗੁਰੂ ਸਾਹਿਬ ਜੀ ਨੇ ਇੱਕ ਓੰਕਾਰ ਦੇ ਵਿੱਚ ਸਾਨੂੰ ਹੋਰ ਸੌਖਾ ਕਰਤਾ ਸਮਝਣ ਦੇ ਲਈ। ਅੱਜ ਆਪਾਂ ਵਿਚਾਰ ਕਰਾਂਗੇ ਕਿ ਇੱਕ ਓੰਕਾਰ ਦੀ। ਦੇਖੋ, ਇੱਕ ਕੀ ਹੈ? ਉਹ ਪਰਮੇਸ਼ਰ ਆਪ ਹੈ, ਜਿਸ ਦਾ ਇਹ ਸਾਰਾ ਪਸਾਰਾ ਹੈ ਤਿੰਨ ਦਾ, ਜਿਹੜਾ ਅਸੀਂ ਅੱਗੇ ਦੇਖ ਰਹੇ ਹਾਂ ਓੰਕਾਰ। ਜਿਵੇਂ ਕਿ ਆਪ ਜੀ ਦੇਖ ਰਹੇ ਹੋ ਨੀਚੇ ਫੋਟੋ ਦੇ ਵਿੱਚ ਵੀ, ਇਹ ਵੀ ਤਿੰਨ ਦੀ ਸ਼ੇਪ ਦੇ ਵਿੱਚ ਹੀ ਬਣਿਆ ਹੋਇਆ ਹੈ। ਸਭ ਤੋਂ ਉੱਪਰ ਸਤੋਗੁਣ, ਫਿਰ ਰਜੋਗੁਣ, ਫਿਰ ਤਮੋਗੁਣ। ਹੁਣ ਇਹ ਤਿੰਨ ਕੀ ਹੈ? ਦੇਖੋ, ਇਹ ਪਵਨ, ਇੱਥੋਂ ਪਾਣੀ, ਇੱਥੋਂ ਅਗਨੀ ਦਾ ਖੇਲ ਹੈ। ਇਹ ਬਣ ਗਿਆ ਤਿੰਨ। ਪਿੱਛੋਂ ਘੁੰਮ ਕੇ ਆਏ ਅੱਗੋਂ, ਇੱਥੇ ਆ ਕੇ ਸਾਡੇ ਅੱਗੇ ਕੀ ਪੈ ਗਿਆ? ਭਰਮ ਦਾ ਪਰਦਾ। ਅੱਗੇ ਸਾਨੂੰ ਇਸ਼ਾਰਾ ਕਰਤਾ ਕਿ ਏਕਾਰ ਪਰਮੇਸ਼ਰ ਕਿੱਥੇ ਹੈ? ਇਹ ਸਾਡੇ ਸਾਹਮਣੇ ਹੀ ਹੈ, ਪਰ ਭਰਮ ਦਾ ਪਰਦਾ ਹੋਣ ਕਰਕੇ ਅਸੀਂ ਉਸ ਪਰਮੇਸ਼ਰ ਨੂੰ ਦੇਖ ਨਹੀਂ ਪਾ ਰਹੇ, ਉਸ ਦਾ ਅਨੁਭਵ ਨਹੀਂ ਕਰ ਪਾ ਰਹੇ। ਤਾਂ ਹੀ ਸਾਨੂੰ ਨਾਮ ਦੀ ਪ੍ਰਾਪਤੀ ਵੀ ਨਹੀਂ ਹੋ ਰਹੀ। ਅਸੀਂ ਨਾਮ ਨੂੰ ਵੀ ਅੱਖਰਾਂ ਦੇ ਵਿੱਚ ਲੱਭ ਰਹੇ ਹਾਂ। ਕਿਹਦੇ ਨਾਲ? ਅਸੀਂ ਮੂੰਹ ਨਾਲ ਬੋਲਦੇ ਹਾਂ, ਕਿਸੇ ਵੀ ਅੱਖਰ ਦਾ ਰਟਨ ਕਰਦੇ ਹਾਂ। ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਨੇ, ਕਹਿੰਦੇ ਨੇ ਕਿ ਪਵਨ ਪਾਣੀ ਅਗਨੀ ਬਿਸਰਾਓ, ਤਾਹੀ ਨਿਰੰਜਨ ਸਾਚੋ ਨਾਉ। ਕਿ ਪਵਨ ਪਾਣੀ ਅਗਨੀ ਨੂੰ ਵਿਸਾਰ ਕੇ ਜਦੋਂ ਅਸੀਂ ਚੱਲਾਂਗੇ, ਫਿਰ ਅੱਗੇ ਨਾਮ ਦੀ ਪ੍ਰਾਪਤੀ ਹੁੰਦੀ ਹੈ, ਕਿਉਂਕਿ ਅਗਨ ਬਿੰਬ ਪਵਨੈ ਕੀ ਬਾਣੀ ਤੀਨ ਨਾਮ ਕੇ ਦਾਸਾ। ਕਿਉਂਕਿ ਪਵਨ ਪਾਣੀ ਤੇ ਅਗਨੀ ਕੀ ਹੈ? ਇਹ ਤਾਂ ਨਾਮ ਦੇ ਦਾਸ ਨੇ। ਨਾਮ ਤਾਂ ਇਹਨਾਂ ਤਿੰਨਾਂ ਤੋਂ ਵੀ ਉੱਪਰ ਦੀ ਅਵਸਥਾ ਹੈ। ਆਪਾਂ ਦੇਖਾਂਗੇ ਪੁਰਾਤਨ ਗੁਰੂ ਸਾਹਿਬਾਨਾਂ ਦੇ ਹਸਤ ਲਿਖਿਤ, ਜਿਹਦੇ ਵਿੱਚ ਇੱਕ ਓੰਕਾਰ ਉਹਨਾਂ ਨੇ ਬਣਾਇਆ ਹੋਇਆ ਹੈ, ਹਨਾ, ਓੰਕਾਰ ਲੰਬਾ ਜਿਹਾ ਖਿੱਚ ਕੇ ਉਹਦੇ ਨੀਚੇ ਕੀ ਲਿਖ ਦਿੱਤਾ ਹੈ? ਸਤਨਾਮ। ਕਿ ਸਾਹਮਣੇ ਹੀ ਹੈ। ਜਦੋਂ ਅਸੀਂ ਸਾਹਮਣੇ ਉਸ ਨੂੰ ਖੋਜ ਲਵਾਂਗੇ ਤਾਂ ਹੀ ਸਾਨੂੰ ਉਸ ਨਾਮ ਦੀ, ਸੱਚੇ ਨਾਮ ਦੀ ਪ੍ਰਾਪਤੀ ਹੋਵੇਗੀ, ਉਹ ਨਾਮ ਜਿਹੜਾ ਅੱਖਰਾਂ ਤੋਂ ਨਿਰਲੇਪ ਹੈ। ਫਿਰ ਸਾਨੂੰ ਉਸ ਇੱਕ ਦੀ ਸੋਝੀ ਹੋਏਗੀ, ਕਿਉਂਕਿ ਇੱਕ ਪਹਿਲੇ ਲਗਾਇਆ, ਓੰਕਾਰ ਬਾਅਦ ਵਿੱਚ ਬਣਾਇਆ। ਕਿਉਂ? ਕਿਉਂਕਿ ਉਸ ਇੱਕ ਦਾ ਹੀ ਇਹ ਸਾਰਾ ਪਸਾਰਾ ਹੈ। ਜਿੰਨਾ ਵੀ ਅਸੀਂ ਸੰਸਾਰ ਦੇਖਦੇ ਹਾਂ, ਉਹ ਇੱਕ ਦਾ ਹੀ ਪਸਾਰਾ ਹੈ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਉ। ਕੁਦਰਤ ਦੂਜੀ ਹੈ, ਪਹਿਲੇ ਆਪਣੇ ਆਪ ਤੋਂ ਆਪ ਬਣਿਆ, ਫਿਰ ਉਸਨੇ ਨਾਮ ਬਣਾਇਆ, ਨਾਮ ਤੋਂ ਬਾਅਦ ਇਹ ਸੰਸਾਰ ਬਣਾਇਆ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਅਵਲ ਅੱਲਾ, ਅਵਲ ਦਰਜੇ ਤੇ ਕੌਣ ਆਂਦਾ ਸਭ ਤੋਂ ਪਹਿਲਾਂ? ਅੱਲਾ ਪਰਮੇਸ਼ਰ ਆਪ। ਫਿਰ ਨੂਰ, ਨੂਰ ਕੀ? ਨਾਮ, ਪ੍ਰਕਾਸ਼ ਰੂਪ। ਫਿਰ ਉਸ ਦੇ ਦੁਆਰਾ ਹੀ ਅਸੀਂ ਸਾਰੇ ਬਣੇ ਹਾਂ। ਜਿੰਨੇ ਅਸੀਂ ਬੰਦੇ ਹਾਂ ਕੁਦਰਤ ਦੇ ਹਾਂ, ਕੁਦਰਤ ਦੂਜੀ ਹੈ, ਇੱਕ ਨੂੰ ਪਛਾਣੀਏ।